Audio Jungle.
ਹੋਵੈ ਤਾਂ ਸਨਮੁਖ ਸਿੱਖ ਕੋਈ ਜੀਜਾ ਰਹੇ ਦੁਨੀਆ ਤੇ। ਤੁਰ ਕੇ ਚਰਨ ਸਿਰ ਤੇ ਆਏ ਅੰਤਰ ਆਤਮੈ ਸੁਭਾਲੀਆ। ਛੱਡ ਸਦਾ ਰਹਿ ਪਰਮੇ ਤੁਝੇ ਅਵਰ ਨ ਜਾਣੇ ਕੋਏ।
ਬਾਬਾ ਜੀ, ਇੱਕ ਵਾਰੀ ਦੁਬਾਰਾ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ ਸਨਿਮਰ ਸੂਚਿਤ ਕੀਤਾ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ 1699 ਦੀ ਵਿਸਾਖੀ ਵਾਲੇ ਦਿਨ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਜ਼ਾਲਮ ਜ਼ੁਲਮ ਨਾਲ ਟੱਕਰ ਲੈਣ ਵਾਸਤੇ ਖਾਲਸਾ ਫੌਜ ਦੀ ਆਰੰਭਤਾ ਕੀਤੀ। ਸੋ ਉਸੇ ਦੇ ਸੰਬੰਧ ਵਿੱਚ ਅੱਜ ਦਲ ਪੰਥ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਸੰਤ ਭਾਈ ਖਾਲਸਾ ਜਥੇਬੰਦੀ, ਮਿਸਲ ਸ਼ਹੀਦਾਂ ਤਰਨਾ ਦਲ ਅਤੇ ਜੱਸਾ ਸਿੰਘ ਰਾਮਗੜ੍ਹੀਆ ਤਰਨਾ ਦਲ ਦੇ ਮੁਖੀ ਜਥੇਦਾਰ ਭੁਪਿੰਦਰ ਸਿੰਘ ਜੀ ਦਾਸ ਦੇ ਨਾਲ ਬੈਠੇ ਹੋਏ ਹਨ। ਸੋ ਉਸੇ ਹੀ ਪ੍ਰੋਗਰਾਮ ਨੂੰ ਅੱਗੇ ਵਧਾਉਂਦਿਆਂ ਹੋਇਆਂ, ਸਮੇਂ ਦੀ ਨਜ਼ਾਕਤ ਨੂੰ ਵੇਖਦਿਆਂ ਹੋਇਆਂ, ਜੋ ਲੋਕ ਨਸ਼ੇ ਵੱਲੇ ਜਾ ਰਹੇ ਹਨ, ਉਹਨਾਂ ਤੋਂ ਬਚਾਉਣ ਵਾਸਤੇ ਇਹ ਆਰੰਭ ਕੀਤਾ ਗਿਆ ਹੈ ਕਿ ਅੰਮ੍ਰਿਤ ਛਕਾ ਕੇ ਗੁਰੂ ਵਾਲੇ ਬਣਾ ਕੇ ਗੁਰੂ ਨਾਲ ਜੋੜਿਆ ਜਾਵੇ ਔਰ ਸੱਚ ਦੀ ਗੱਲ ਕਰਨ ਵਾਸਤੇ ਇਹ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਅੰਮ੍ਰਿਤ ਛਕਾਇਆ ਜਾ ਰਿਹਾ ਹੈ, ਜਿਸ ਕਰਕੇ ਇਹ ਪ੍ਰੋਗਰਾਮ ਉਲੀਕ ਕੇ ਅੰਮ੍ਰਿਤ ਛਕਾਉਣ ਵਾਸਤੇ ਤਿਆਰੀ ਕੀਤੀ ਗਈ ਹੈ। ਹੁਣ ਅੰਦਰ ਗੁਰੂ ਸਾਹਿਬ ਦੇ ਦਰਬਾਰ ਵਿੱਚ ਪੰਜ ਪਿਆਰੇ ਸਾਹਿਬਾਨ ਔਰ ਇੱਕ ਪਹਿਰੇ ਤੇ ਸਿੰਘ ਹੋਵੇਗਾ, ਇੱਕ ਗ੍ਰੰਥੀ ਸਿੰਘ ਹੋਵੇਗਾ। ਉਹ ਬਾਰ-ਬਾਰ ਪੰਜ ਬਾਣੀਆਂ ਦਾ ਜਾਪ ਹੋਵੇਗਾ। ਪਹਿਲੇ ਜਪਜੀ ਸਾਹਿਬ ਦਾ, ਫਿਰ ਜਾਪ ਸਾਹਿਬ ਦਾ, ਫਿਰ ਤਵੈ ਪ੍ਰਸਾਦ ਸਵਈਏ, ਚੌਪਈ ਆਨੰਦ ਸਾਹਿਬ ਦਾ ਜਾਪ ਹੋਵੇਗਾ। ਉਪਰੰਤ ਖੰਡਾ ਬਾਟਾ ਵਿੱਚ ਨਾਲ ਨਾਲ ਹਰ ਬਾਣੀ ਦੇ ਫੇਰਿਆ ਜਾਵੇਗਾ। ਪਤਾਸੇ ਪਾ ਕੇ, ਜਲ ਪਾ ਕੇ ਇਹ ਅੰਮ੍ਰਿਤ ਤਿਆਰ ਕੀਤਾ ਜਾਂਦਾ ਹੈ। ਗੁਰਬਾਣੀ ਦੁਆਰਾ ਇਹ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਜਾਂਦਾ ਹੈ। ਜਿਹੜੇ ਪ੍ਰਾਣੀ ਅੰਮ੍ਰਿਤ ਛਕਦੇ ਹਨ, ਉਹਨਾਂ ਨੂੰ ਇਹ ਹਦਾਇਤ ਕੀਤੀ ਜਾਂਦੀ ਹੈ ਕਿ ਅੱਜ ਤੋਂ ਤੁਸੀਂ ਗੁਰੂ ਵਾਲੇ ਬਣ ਗਏ ਹੋ। ਝੂਠ ਨਹੀਂ ਬੋਲਣਾ, ਗਰੀਬ ਮਾਰ ਨਹੀਂ ਕਰਨੀ, ਕਿਸੇ ਦਾ ਹੱਕ ਨਹੀਂ ਮਾਰਨਾ ਤੇ ਨਾ ਹੀ ਪੰਜਾਂ ਕੁਰਹਿਤਾਂ, ਚਾਰਾਂ ਕੁਰਹਿਤਾਂ ਬੱਜਰਾਂ ਵਿੱਚੋਂ ਕੋਈ ਕਰਨੀ ਹੈ। ਪਰ ਨਾਰੀ ਦਾ ਸੰਗ ਨਹੀਂ ਕਰਨਾ, ਜੂਆ ਨਹੀਂ ਖੇਡਣਾ, ਸ਼ਰਾਬ ਨਹੀਂ ਪੀਣੀ ਔਰ ਕੁੱਠਾ ਨਹੀਂ ਖਾਣਾ, ਇਹਨਾਂ ਚੀਜ਼ਾਂ ਤੋਂ ਰੋਕਿਆ ਜਾਂਦਾ ਹੈ। ਸੋ ਇਸੇ ਕਰਕੇ ਇਹ ਅੰਮ੍ਰਿਤ ਛਕਾ ਕੇ ਮਰਿਆਦਾ ਦੱਸੀ ਜਾਂਦੀ ਏ, ਗੁਰੂ ਵਾਲੇ ਬਣਨ ਵਾਸਤੇ ਪ੍ਰੇਰਿਆ ਜਾਂਦਾ ਹੈ। ਇਹ ਕਲਗੀਧਰ ਪਾਤਸ਼ਾਹ ਦੀ ਬਖਸ਼ਿਸ਼ ਹੈ।
ਬਾਬਾ ਜੀ, ਨੌਜਵਾਨ ਬੱਚਿਆਂ ਨੂੰ ਤੁਸੀਂ ਕੀ ਸੰਦੇਸ਼?
ਨਵੇਂ ਜਵਾਨ ਬੱਚਿਆਂ ਨੂੰ ਅਸੀਂ ਕਹਿੰਦੇ ਵੀ ਨਸ਼ਾ ਨਾ ਕਰੋ ਕੋਈ ਵੀ ਕਿਸੇ ਪ੍ਰਕਾਰ ਦਾ ਵੀ, ਕਿਉਂਕਿ ਨਸ਼ਾ ਜਿਹੜਾ ਇਹ ਕੌਮ ਨੂੰ ਬਦਨਾਮ ਵੀ ਕਰਦਾ ਹੈ ਔਰ ਜਵਾਨੀ ਨੂੰ ਵੀ ਖਤਮ ਕਰ ਦਿੰਦਾ ਹੈ। ਕਿਸੇ ਪ੍ਰਕਾਰ ਦਾ ਨਸ਼ਾ ਕਰਨ ਦੀ ਅਸੀਂ ਕੋਈ ਇਜਾਜ਼ਤ ਨਹੀਂ ਦਿੰਦੇ, ਕਿਉਂਕਿ ਨਸ਼ਾ ਹੀ ਹਰ ਕੌਮ ਦਾ ਵੱਡਾ ਦੁਸ਼ਮਣ ਹੁੰਦਾ ਹੈ। ਅੱਜ ਤੁਸੀਂ ਵੇਖੋ ਹਿੰਦੁਸਤਾਨ ਦੇ ਵਿੱਚ ਨਸ਼ੇ ਨਾਲ ਨੌਜਵਾਨ ਪੀੜ੍ਹੀ ਦਾ ਕੀ ਹਾਲ ਹੋ ਰਿਹਾ ਹੈ। ਸੁਣ ਕੇ ਹੈਰਾਨ ਹੋ ਜਾਈਦਾ ਹੈ। ਘਰ ਦੀਆਂ ਚੀਜ਼ਾਂ ਵੇਚ ਦਿੰਦੇ ਨੇ ਉਹ, ਔਰ ਨਸ਼ਾ ਕਰਨ ਵਾਸਤੇ ਪੈਸਾ ਜਿਸ ਤਰ੍ਹਾਂ ਵੀ ਹੋਵੇ ਉਹ ਹਾਸਲ ਕਰਕੇ ਨਸ਼ਾ ਕਰਦੇ ਹਨ। ਇਹ ਮਾੜੀ ਖੇਡ ਹੈ। ਇਸ ਕਰਕੇ ਅਸੀਂ ਇਸ ਜਥੇਬੰਦੀ ਵੱਲੋਂ ਇਹ ਖਾਸ ਤੌਰ ਤੇ ਕਿਹਾ ਹੋਇਆ ਹੈ ਕਿ ਨਸ਼ਾ ਕਿਸੇ ਪ੍ਰਕਾਰ ਦਾ ਨਹੀਂ ਕਰਨਾ। ਕੋਈ ਵੀ ਨਸ਼ਾ ਹੈ ਜਿਹੜਾ ਉਹ ਮਾੜਾ ਹੈ। ਇਸੇ ਕਰਕੇ।
ਜਿਹੜਾ ਅੱਜ ਅੰਮ੍ਰਿਤ ਛਕਾਇਆ ਜਾ, ਕਿੰਨੇ ਕੁ ਸੰਗਤ ਨੂੰ ਅੰਮ੍ਰਿਤ ਛਕਾਇਆ ਜਾ?
ਹਾਂ, ਪ੍ਰਾਣੀ ਆ ਰਹੇ ਨੇ, ਉੱਦਾਂ 30 ਕੁ ਪ੍ਰਾਣੀ ਹੋ ਚੁੱਕੇ ਨੇ ਅੰਮ੍ਰਿਤ ਛਕਣ ਵਾਲੇ, ਹੋਰ ਵੀ ਆ ਰਹੇ ਨੇ।
ਚਲੋ ਠੀਕ ਹੈ ਬਾਬਾ ਜੀ, ਬਹੁਤ ਵਧੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।